ਜਦੋਂ ਮਦਹੋਸ਼ੀ ਦੀ ਹਾਲਤ ਦੇ ਵਿੱਚ ਰਾਤ ਦੇ ਬਾਰਾਂ ਵੱਜਦੇ ਸੀ ਤਾਂ ਸਿੰਘ ਸੂਰਮੇ ਇਹੀ ਗਗਨ ਦਮਾਮਾ ਬਾਜਿਓ ਵਾਲਾ ਦੋਹਰਾ ਪੜ੍ਹ ਕੇ ਉਹਨਾਂ ਦੇ ਉੱਤੇ ਹਮਲਾ ਕਰਦੇ ਸੀ ਤੇ ਧੀਆਂ ਭੈਣਾਂ ਨੂੰ ਆਜ਼ਾਦ ਕਰਾਉਂਦੇ ਸੀ, ਖਜ਼ਾਨਾ ਉਹਨਾਂ ਦਾ ਲੁੱਟ ਕੇ ਲੈ ਜਾਂਦੇ ਸੀ, ਕਦੇ ਵੀ ਉਹਨਾਂ ਨੂੰ Punjab ਦੀ ਜੂਹ ਟੱਪਣ ਨਹੀਂ ਸੀ ਦਿੱਤੀ। ਤੇ ਅਫਗਾਨ ਇਹ ਗੱਲ ਕਹਿਣ ਦੇ ਲਈ ਮਜਬੂਰ ਹੋ ਜਾਂਦੇ ਸੀ ਕਿ ਸਿੱਖਾਂ ਦੇ ਬਾਰਾਂ ਵੱਜ ਗਏ, ਸਿੱਖਾਂ ਦੇ ਬਾਰਾਂ ਬਹਾਦਰੀ ਵਾਲੇ ਵੱਜਦੇ ਨੇ। ਪਰ ਮੈਨੂੰ ਬੜੇ ਦੁੱਖ ਤੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਵਿਰੋਧੀ ਧਿਰ ਦੇ ਨੇਤਾ, ਜਿਨ੍ਹਾਂ ਦੀ ਕਿ ਮਾਨਸਿਕਤਾ ਸਿੱਖਾਂ ਨੂੰ ਨੀਚਾ ਦਿਖਾਉਣ ਦੀ ਹੈ, ਪਿਛਲੇ ਜਿਹੜਾ ਸੈਸ਼ਨ ਚੱਲਿਆ ਗਿਆਰਾਂ ਸੱਤ ਪੱਚੀ ਨੂੰ, ਉਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੜੀ ਹੋਛੀ ਗੱਲ ਜਿਹੜੀ ਕਹੀ ਹੈ ਕਿ ਤੁਹਾਡੇ ਬਾਰਾਂ ਵੱਜ ਗਏ ਹੋਣੇ ਆ। ਸੋ ਮੈਂ ਇਸ ਗੱਲ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਮੈਂ ਕਹਿੰਦਾ ਕਿ ਅਸੀਂ ਤਾਂ ਇੱਕ ਸਮਾਜ ਨੂੰ ਰਾਹ ਦਸੇਰਾ ਦੱਸਣਾ ਸੀ ਕਿ ਸਾਡੇ ਸਿੱਖ ਯੋਧੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਕਿਵੇਂ ਬਚਾਉਂਦੇ ਸੀ। ਅਸੀਂ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀ, ਇਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਕਿ ਇਦਾਂ ਦਾ ਜਿਹੜਾ ਮਜ਼ਾਕ ਆ ਉਹ ਸਿੱਖਾਂ ਦੇ ਨਾਲ ਨਾ ਕੀਤਾ ਜਾਵੇ। ਪਰ ਮੈਨੂੰ ਸ਼ਰਮ ਆਉਂਦੀ ਆ ਵਿਰੋਧੀ ਧਿਰ ਦੇ ਨੇਤਾ ਦੀ, ਜੋ ਇਹਨਾਂ ਦਾ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੀ ਸੋਚ। ਮੈਂ ਅੱਜ ਸਮੁੱਚੇ ਸਦਨ ਤੋਂ Appeal ਕਰਦਾ।
ਠੀਕ ਹੈ, ਤੁਹਾਡੀ ਗੱਲ ਆ ਗਈ, thank you. ਬੈਠੋ, ਬੈਠ, ਹੋ ਗਿਆ। Not allowed, thank you.